ਕੀ ਹਾਲ ਚਾਲ ਆ ਮਿੱਤਰੋ? ਹੋਰ ਸਾਰਿਆਂ ਦੇ ਜਾਨਵਰ ਪਰਿਵਾਰ ਸੈੱਟ ਆ ਬਈ, ਘਰ ਪਰਿਵਾਰ ਸੈੱਟ ਆ? ਆ ਬਈ ਕਬੂਤਰਾਂ ਵਾਸਤੇ ਕਰ ਰਹੇ ਆ ਤਿਆਰ ਮੱਖਣੀ ਆਪਾਂ, ਤੇ ਕਿਵੇਂ ਆਪਾਂ ਕਬੂਤਰਾਂ ਨੂੰ ਦਿੰਨੇ ਹੁੰਨੇ ਆ। ਐਂ ਵੱਟ ਲੈਣੀ ਗੋਲੀ ਬਈ ਮੱਖਣੀ ਦੀ ਤੇ ਇਹਨੂੰ ਪਾਣੀ 'ਚ ਛੱਟ ਲੈਣਾ। ਆਹ ਵੀ ਆਪਣੀਆਂ ਵੱਟ ਕੇ ਰੱਖੀਆਂ ਹੋਈਆਂ। ਇੱਕ ਗੋਲੀ ਬਈ ਬਦਾਮ ਕੁ ਜਿੱਡੀ ਬਣਾ ਕੇ ਸੱਟ ਲੈਣੀ ਆ ਪਾਣੀ 'ਚ, ਤੇ ਇਹ ਸਖਤ ਹੋ ਜੂਗੀ, ਟਾਈਟ ਜਿਹੀ ਹੋ ਜੂਗੀ ਤੜਕੇ ਨੂੰ, ਤੇ ਕਬੂਤਰ ਨੂੰ ਦੇਣੀ ਸੌਖੀ ਆ। ਸਿੱਧੀ ਸਿੱਧੀ ਉਹਦੇ ਸੰਘ 'ਚ ਸਿੱਟੋ ਤੇ ਇਹਦੇ ਨਾਲ ਮੂੰਹ ਨਹੀਂ ਲਿਬੜਦੇ ਗੇ, ਤੇ ਦੇਣੀ ਸੌਖੀ ਇੱਕ ਤਾਂ। ਤੇ ਜੇ ਆਪਾਂ ਸਿੱਧੀ ਐਂ ਦਿੰਦੇ ਆ ਕਬੂਤਰ ਨੂੰ, ਇਹਦੇ ਨਾਲ ਮੂੰਹ ਲਿਬੜਦੇ ਬਹੁਤ ਬਈ। ਤੇ ਆਪਾਂ ਰਾਤ ਦਾ ਟਾਈਮ ਹੋਇਆ ਵਾ, ਹੁਣ ਰਾਤ ਨੂੰ ਵੱਟੀ ਜਾਂਦੇ ਇਹਨੂੰ, ਤੇ ਸੁਬਾਹ ਇਹਨਾਂ ਕਬੂਤਰਾਂ ਨੂੰ ਦੇ ਦਾਂਗੇ ਆਪਾਂ। ਤੇ ਆਪਾਂ ਸਵੇਰੇ ਕਬੂਤਰਾਂ ਨੂੰ ਦੇ ਕੇ ਵੀ ਦਿਖਾਵਾਂਗੇ ਵੀ ਕਿਵੇਂ ਦਿੰਦੇ ਆਪਾਂ। ਤੇ ਚਲੋ ਠੀਕ ਆ ਜੀ ਬਾਈ, ਆਪਾਂ ਹੁਣ ਦੇਣ ਲੱਗੇ ਆਪਣੇ ਕਬੂਤਰਾਂ ਨੂੰ ਮੱਖਣੀ। ਵੀ ਰਾਤ ਵੱਟੀਆਂ ਸੀ ਇਹ ਗੋਲੀਆਂ, ਐ ਬਣ ਗਈਆਂ, ਹੁਣ ਇਹ ਦੇਣੀਆਂ ਸੌਖੀਆਂ ਹੋ ਜਾਣਗੀਆਂ ਕਬੂਤਰਾਂ ਨੂੰ। ਤੇ ਹੁਣ ਆਪਾਂ ਦਿੰਨੇ ਆਪਾਂ ਕਬੂਤਰਾਂ ਨੂੰ, ਕਬੂਤਰ ਫੜ ਲਈਏ ਆਪਾਂ ਤੇ ਦੇ ਕੇ ਦਿਖਾਉਂਦੇ ਤੁਹਾਨੂੰ। ਆਹ ਬਈ ਐਂ ਦੇ ਦੇਣੀ ਆ ਕਬੂਤਰ ਨੂੰ ਸਿੱਧੀ, ਇਹਦੇ ਨਾਲ ਕੋਈ ਮੂੰਹ ਨਹੀਂ ਲਿਬੜਦਾ। ਤੇ ਹੋਰ ਵੀ ਦੇ ਕੇ ਦਿਖਾਉਂਦੇ ਆਪਾਂ ਕਬੂਤਰਾਂ ਨੂੰ। ਇਧਰੋਂ ਵੇਖ ਲਈ, ਲੰਘ ਨਾ ਜਾਣ ਬਾਹਰ ਜਾਂਦਾ। ਆਹ ਸਿੱਧੀ ਐਂ ਬਸ ਇਹਦੇ ਸੰਘ ਸਿੱਟ ਦੇਣੀ, ਕੋਈ ਕੋਈ ਮੂੰਹ ਨਹੀਂ ਲਿਬੜਦਾ ਕਬੂਤਰ ਦਾ। ਦੇਖ ਲਓ, ਚਾਰ ਪੰਜ ਦਿਨ ਹੋ ਗਏ ਕਬੂਤਰਾਂ ਨੂੰ ਦਿੰਦਿਆਂ ਨੂੰ ਆਪਾਂ ਨੂੰ, ਤੇ ਮੱਖਣੀ ਦਾ ਰਿਜ਼ਲਟ ਆਪਾਂ ਨੂੰ ਪੂਰਾ ਮਿਲ ਗਿਆ। ਦੇਖ ਲਓ ਲੈ, ਜਮਾਂ ਤੁਹਾਡੇ ਸਾਹਮਣੇ ਆ, ਕੋਈ ਮੂੰਹ ਨਹੀਂ ਲਿਬੜਦਾ ਕਬੂਤਰ ਦਾ। ਤੇ ਕਬੂਤਰ ਥੱਲਿਓਂ ਬਈ ਲਾਲ ਹੋਣ ਲੱਗ ਗਏ। ਹਾਂ ਬਈ, ਆਪਾਂ ਨੂੰ ਚਾਰ ਪੰਜ ਦਿਨ ਹੋ ਗਏ ਕਬੂਤਰਾਂ ਨੂੰ ਮੱਖਣੀ ਦਿੰਦਿਆਂ ਨੂੰ। ਆਹ ਵੇਖੋ, ਰਿਜ਼ਲਟ ਤੁਹਾਡੇ ਸਾਹਮਣੇ ਆ, ਛਾਤੀਆਂ ਜਮਾਂ ਲਾਲ ਹੋ ਗਈਆਂ ਕਬੂਤਰਾਂ ਦੀਆਂ। ਇੱਕ ਕਬੂਤਰ ਦੀ ਨਹੀਂ, ਆਪਾਂ ਹੋਰ ਵੀ ਕਬੂਤਰ ਫੜ ਕੇ ਵਿਖਾਉਣੇ ਤੁਹਾਨੂੰ। ਆਹ ਹੋਰ ਕਬੂਤਰ ਆ, ਇਹਨੂੰ ਵੀ ਆਪਾਂ ਮੱਖਣੀ ਦਿੱਤੀ ਆ, ਇਹਦੀ ਥੱਲੇ ਛਾਤੀ ਚੱਕ ਲਓ, ਜਮਾਂ ਲਾਲ ਆ। ਵੀ ਜਿਹੜੀਆਂ ਛਾਤੀਆਂ ਥੱਲਿਓਂ ਲਾਲ ਆ, ਉਹ ਕਬੂਤਰ ਉੱਡਣਗੇ ਹੀ ਉੱਡਣਗੇ ਆਪਣੇ, ਤੇ ਰਿਜ਼ਲਟ ਦੇਣਗੇ ਇਹ। ਅੱਗੇ ਕਿਸਮਤ ਆ। ਆਹ ਕਬੂਤਰੀ ਵੇਖ ਲਓ, ਛਾਤੀ ਇਹਦੀ ਵੀ ਜਮਾਂ ਲਾਲ ਪਈ ਆ, ਨਵਾਂ ਗੋਲ ਪਿਆ ਕਬੂਤਰ ਕਬੂਤਰੀ ਥੱਲਿਓਂ, ਦੇਖ ਲਓ। ਦਸ ਪੰਦਰਾਂ ਦਿਨਾਂ ਚ ਬਾਈ ਆ ਜਿਹੜੀ ਸਿੱਕਰੀ ਜੇ ਮਾੜੀ ਮੋਟੀ ਜਿਹੜੀ ਆ ਸਿੱਕਰੀ ਦਿੰਦੀ ਆ, ਇਹ ਵੀ ਝੜ ਜੂਗੀ ਸਾਰੀ, ਸਾਫ਼ ਹੋ ਜਾਣਗੀਆਂ ਛਾਤੀਆਂ ਜਮਾਂ। ਆਹ ਕਬੂਤਰੀ ਦਾ ਵੀ ਵੇਖੋ ਬਾਈ, ਕਰੋ ਸ਼ੌਂਕ ਇਹਦਾ ਪਹਿਲਾਂ ਤਾਂ। ਤੇ ਹੁਣ ਤੁਹਾਨੂੰ ਦਿਖਾਉਂਦੇ ਇਹਦੀ ਛਾਤੀ ਥੱਲਿਓ, ਵੇਖੋ ਜਿਵੇਂ ਪਈ ਆ ਟਮਾਟੇ ਵਾਂਗੂ ਲਾਲ। ਆਹ ਕਬੂਤਰੀ ਦਾ ਵੀ ਕਰੋ ਸ਼ੌਂਕ ਪਹਿਲਾਂ ਤਾਂ, ਇਹਨੇ ਇਹਨੂੰ ਵੀ ਚੈੱਕ ਕਰ ਲਓ ਥੱਲੇ। ਤੇ ਹਾਂਜੀ ਬਾਈ, ਤੁਹਾਨੂੰ ਦੱਸਤਾ ਸਾਰਾ ਤਰੀਕਾ ਦੇਣ ਦਾ, ਬਣਾਉਣ ਦਾ, ਤੇ ਵੀ ਕਿਵੇਂ ਬਣਾਉਣੀ ਆ। ਤੇ ਆਪਣੇ ਕਬੂਤਰਾਂ ਨੂੰ ਦੇ ਕੇ ਚੈੱਕ ਕਰਿਓ, ਦੇਣ ਦਾ ਸਹੀ ਤਰੀਕਾ ਇਹ ਆ, ਇਹਦੇ ਨਾਲ ਮੂੰਹ ਮਾ ਕੁਛ ਨਹੀਂ ਨਿਬੜਦੇ। ਤੇ ਆਪਣੇ ਚੈਨਲ ਨੂੰ ਕਰ ਲਿਓ ਬਾਈ ਸਬਸਕ੍ਰਾਈਬ, ਤੇ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਆਪਣੀਆਂ ਵੀਡੀਓ ਵੇਖਣ ਲਈ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।